ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਹਲਵਾ ਕੱਦੂ। ਹਲਵਾ ਕੱਦੂ ਬਣਾਵਾਂਗੇ ਆਪਾਂ ਖੱਟਾ ਮਿੱਠਾ, ਤੇ ਇਹ ਸਬਜ਼ੀ ਖੱਟੀ ਮਿੱਠੀ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਤੇ ਇੱਥੇ ਮੈਂ ਸੱਤ ਸੌ ਗ੍ਰਾਮ ਹਲਵਾ ਕੱਦੂ ਲਿਆ ਸੀ ਤੇ ਹਲਵੇ ਕੱਦੂ ਨੂੰ ਆਪਾਂ ਹੁਣ ਇਹਨੂੰ ਕੱਟ ਦੇਵਾਂਗੇ। ਸਬਜ਼ੀ ਬਣਾਵਾਂਗੇ ਆਪਾਂ ਛਿੱਲਣ ਤੋਂ ਬਗੈਰ। ਤੇ ਇਸ ਤਰ੍ਹਾਂ ਦੀ ਆਪਾਂ ਇਹਦੀਆਂ ਪਹਿਲਾਂ ਲੰਬਾਈ ਦੇ ਵਿੱਚ ਇਹਨੂੰ ਕੱਟ ਦੇਵਾਂਗੇ। ਜਿਹੜਾ ਆਪਣੇ ਬੀਜਾਂ ਵਾਲਾ ਕੱਦੂ ਹੈਗਾ, ਆਪਾਂ ਇਸ ਤਰ੍ਹਾਂ ਇਹਨੂੰ ਬੀਜ ਇਹਦੇ ਕੱਢ ਦੇਵਾਂਗੇ ਅੰਦਰੋਂ। ਇਸ ਤਰ੍ਹਾਂ ਮੈਂ ਸਾਰੇ ਕੱਦੂ ਬੀਜ ਕੱਢ ਕੇ ਤਿਆਰ ਕਰ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਦੇਵਾਂਗੇ। ਤੇ ਕੱਦੂਆਂ ਨੂੰ ਆਪਾਂ ਕੱਟਣਾ ਇਸ ਤਰ੍ਹਾਂ ਦੇ ਛੋਟੇ ਛੋਟੇ ਪੀਸਾਂ ਦੇ ਵਿੱਚ। ਇੱਥੇ ਮੈਂ ਸਾਰੇ ਕੱਦੂ ਕੱਟ ਕੇ ਤਿਆਰ ਕਰ ਲਵਾਂਗੇ। ਇੱਥੇ ਆਪਾਂ ਪਾਵਾਂਗੇ ਸੁੱਕੇ ਮਸਾਲੇ। ਇੱਥੇ ਮੈਂ ਧਨੀਆ ਲਿਆ ਸੀ, ਡੇਢ ਕੁ ਚਮਚਾ ਮੈਂ ਧਨੀਆ ਲਿਆ ਸੀ। ਧਨੀਏ ਨੂੰ ਆਪਾਂ ਕੁੱਟ ਕੇ ਦਰਦਰਾ ਜਿਹਾ ਇਸ ਤਰ੍ਹਾਂ ਕਰ ਲਿਆ ਸੀ। ਤੇ ਇੱਕ ਚਮਚਾ ਜੀਰਾ ਪਾਵਾਂਗੇ, ਦੋ ਲਾਲ ਮਿਰਚਾਂ, ਤੇ ਇੱਥੇ ਪਾ ਦੇਵਾਂਗੇ ਆਪਾਂ ਮੇਥੀ ਦਾਣਾ। ਤੇ ਇੱਥੇ ਦੋ ਚਮਚੇ ਮੈਂ ਲਏ ਸੀ ਸ਼ੱਕਰ ਦੇ, ਅਦਰਕ, ਹਰੀਆਂ ਮਿਰਚਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਤੇ ਇੱਧਰ ਮੈਂ ਦੋ ਟਮਾਟਰ ਗ੍ਰਾਈਂਡ ਕਰ ਲਏ ਸੀ। ਇੱਕ ਚਮਚਾ ਆਪਾਂ ਲਵਾਂਗੇ ਨਮਕ, ਅੱਧਾ ਚਮਚਾ ਲਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ, ਅੱਧੇ ਤੋਂ ਵੀ ਘੱਟ ਲਵਾਂਗੇ ਕਾਲੀ ਮਿਰਚ ਪਾਊਡਰ, ਚਮਚਾ ਲਵਾਂਗੇ ਧਨੀਆ ਪਾਊਡਰ, ਅੱਧਾ ਚਮਚਾ ਲਵਾਂਗੇ ਆਪਾਂ ਚਾਟ ਮਸਾਲਾ, ਅੰਬਚੂਰ ਪਾਊਡਰ। ਜੇ ਤੁਹਾਡੇ ਕੋਲ ਅੰਬਚੂਰ ਪਾਊਡਰ ਨਾ ਹੋਵੇ, ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਜੋ। ਅੱਧਾ ਚਮਚਾ ਲਵਾਂਗੇ ਆਪਾਂ ਹਲਦੀ ਪਾਊਡਰ। ਕੜਾਹੀ 'ਚ ਮੈਂ ਤੇਲ ਤਿੰਨ ਚਾਰ ਚਮਚੇ ਪਹਿਲੇ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇੱਥੇ ਸੁੱਕੇ ਮਸਾਲੇ ਪਾ ਦੇਵਾਂਗੇ। ਸੁੱਕੇ ਮਸਾਲਿਆਂ ਨੂੰ ਭੁੰਨ ਕੇ ਦੋ ਮਿੰਟ ਹੋ ਗਏ ਸੀ ਭੁੰਨ ਕੇ, ਨਾਲ ਹੀ ਹੁਣ ਆਪਾਂ ਮਿਰਚਾਂ ਤੇ ਅਦਰਕ ਨੂੰ ਪਾ ਦੇਵਾਂਗੇ। ਦੋ ਮਿੰਟ ਇਹਨਾਂ ਨੂੰ ਵੀ ਭੁੰਨ ਲਵਾਂਗੇ। ਥੋੜੀ ਜਿਹੀ ਹਿੰਗ ਪਾ ਦੇਵਾਂਗੇ, ਹਿੰਗ ਜ਼ਰੂਰ ਪਾਇਓ ਤੁਸੀਂ। ਨਾਲ ਹੀ ਹੁਣ ਆਪਾਂ ਇਹਦੇ ਟਮਾਟਰ ਪਾ ਦੇਵਾਂਗੇ। ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ ਤੜਕੇ ਨੂੰ।
ਇੱਥੇ ਆਪਾਂ ਹੁਣ ਜਿਹੜੇ ਮਸਾਲੇ ਲਏ ਸੀ, ਮਸਾਲਿਆਂ ਨੂੰ ਪਾ ਦੇਵਾਂਗੇ। ਮਸਾਲੇ ਮਿਕਸ ਕਰ ਦੇਵਾਂਗੇ। ਤੜਕੇ ਨੂੰ ਹੁਣ ਪਕਾ ਦੇਵਾਂਗੇ ਆਪਾਂ। ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਸੀ ਤੇ ਹੁਣ ਆਦੇ ਵਿੱਚ ਆਪਾਂ ਜਿਹੜਾ ਕੱਦੂ ਕੱਟਿਆ ਸੀ ਉਹ ਪਾ ਦੇਵਾਂਗੇ। ਕੱਦੂ ਪਾ ਕੇ ਮਿਕਸ ਕਰ ਦੇਵਾਂਗੇ। ਕੱਦੂ ਨੂੰ ਮਿਕਸ ਕਰ ਲਿਆ ਸੀ ਤੇ ਕੱਦੂਆਂ ਨੂੰ ਹੁਣ ਆਪਾਂ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ, ਕੱਦੂ ਦੇ ਵਿੱਚ ਆਪਣੇ ਆਪ ਪਾਣੀ ਨਿਕਲ ਆਉਂਦਾ ਆ। ਤੇ ਕੱਦੂ ਨੂੰ ਛਿੱਲਣ ਤੋਂ ਪਹਿਲਾਂ ਆਪਾਂ ਕੱਦੂ ਨੂੰ ਧੋ ਲੈਣਾ ਤੇ ਬਾਅਦ ਚ ਨਹੀਂ ਆਪਾਂ ਧੋਣਾ ਵੀ, ਮੈਂ ਪਹਿਲੇ ਦੱਸਣਾ ਭੁੱਲ ਗਈ ਸੀ। ਤੇ ਪੰਜ ਕੁ ਮਿੰਟ ਹੋ ਗਏ ਸੀ ਸਬਜ਼ੀ ਨੂੰ ਆਪਾਂ ਪਾਇਆ ਤੇ ਹੁਣ ਆਪਾਂ ਪੰਜ ਕੁ ਮਿੰਟ ਵਾਸਤੇ ਫੇਰ ਇਹਨੂੰ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਦੇ ਵਿੱਚ ਆਪਾਂ ਪਾ ਦੇਵਾਂਗੇ ਸ਼ੱਕਰ, ਮਿਕਸ ਕਰ ਦੇਵਾਂਗੇ। ਆਮਚੂਰ ਪਾ ਕੇ, ਸ਼ੱਕਰ ਪਾ ਕੇ ਖੱਟਾ ਮਿੱਠਾ ਕੱਦੂ ਬਣ ਕੇ ਤਿਆਰ ਹੁੰਦਾ ਆ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣ ਜਾਂਦਾ ਖੱਟਾ ਮਿੱਠਾ। ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਹੋਰ ਇਹਨੂੰ ਪਕਾ ਲਵਾਂਗੇ ਤੇ ਕੱਦੂ ਬਣ ਕੇ ਰੈਡੀ ਹੋ ਚੱਲਿਆ। ਕਿੰਨਾ ਵਧੀਆ ਕੱਦੂ ਬਣਿਆ ਹੈ ਖੱਟਾ ਮਿੱਠਾ। ਜਿਹਨੂੰ ਆਪਾਂ ਚੈੱਕ ਕਰ ਲਵਾਂਗੇ। ਸਬਜ਼ੀ ਬਣ ਕੇ ਰੈਡੀ ਹੈ ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਸਰਵ ਕਰ ਦੇਵਾਂਗੇ। ਜੇ ਤੁਹਾਨੂੰ ਹਲਵੇ ਕੱਦੂ ਦੀ ਖੱਟੇ ਮਿੱਠੇ ਦੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਕੱਦੂ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕੱਦੂ ਬਣ ਕੇ ਰੈਡੀ ਹੋ ਗਿਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।